ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖਾਲਸਾ ਜੀ, ਆਪ ਜੀ ਨੂੰ ਬੇਨਤੀ ਹੈ, ਇੱਕ ਚਰਨਾਂ ਦੇ ਵਿੱਚ ਹੱਥ ਜੋੜ ਕੇ ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ੇ ਛੱਡੋ, ਸ਼ਾਸਤਰਾਂ ਦੇ ਨਾਲ ਭਰਪੂਰ ਤਿਆਰ ਬਰ ਤਿਆਰ ਰਹੋ। ਜਿਹੜਾ ਤੁਹਾਡੇ ਅੜੀ ਅੜਦਾ ਹੈ, ਜਿਹੜਾ ਤੁਹਾਡੇ ਅੱਗੇ ਕਿੰਤੂ ਪਰੰਤੂ ਕਰਦਾ ਹੈ, ਜਿਹੜਾ ਦਸਮ ਦਾ ਨਿੰਦਕ ਹੈ, ਜਿਹੜਾ ਸ਼ਹੀਦਾਂ ਸਿੰਘਾਂ ਦਾ ਨਿੰਦਕ ਹੈ, ਉਹਨੂੰ ਝਟਕਾ ਕੇ ਰੱਖੋ, ਆਨੰਦਪੁਰੀ ਦੇ ਵਾਸੀ ਬਣੋ। ਸਾਡਾ ਨਾਮ ਗੁਰੂ ਕਲਗੀਧਰ ਦੇ ਨਾਲ, ਦਸ਼ਮੇਸ਼ ਪਿਤਾ ਦੇ ਨਾਲ ਜੁੜਦਾ ਹੈ। ਉਹ ਕਲਗੀਧਰ ਦਸ਼ਮੇਸ਼ ਪਿਤਾ ਮਹਾਕਾਲ ਨਿਹੰਗ ਸਿੰਘ, ਜਿਨ੍ਹਾਂ ਨੇ 14 ਜੰਗਾਂ ਲੜੀਆਂ, 14 ਜੰਗਾਂ ਦੇ ਵਿੱਚ ਮੁਗਲਾਂ ਨੂੰ, ਪਹਾੜੀ ਰਾਜਿਆਂ ਨੂੰ ਮਾਤ ਪਾ ਕੇ ਰੱਖ। ਸੋ ਖਾਲਸਾ ਜੀ, ਆਪ ਜੀ ਤਿਆਰ ਬਰ ਤਿਆਰ, ਸਿੰਘ ਸਜੋ, ਗੁਰੂ ਸਾਹਿਬ ਗੁਰੂ ਕਲਗੀਧਰ ਦੇ ਚਰਨਾਂ ਦੇ ਨਾਲ ਜੁੜੋ, ਆਨੰਦਪੁਰੀ ਦੇ ਵਾਸੀ ਬਣੋ ਅਤੇ ਗੁਰੂ ਸਾਹਿਬ ਗੁਰੂ ਕਲਗੀਆਂ ਵਾਲਿਆਂ ਦੇ ਅੱਗੇ ਅਰਦਾਸ ਕਰਿਆ ਕਰੋ, ਮਹਾਰਾਜ, ਅੜੇ ਸੋ ਝੜੇ, ਸ਼ਰਨ ਪਵੇ ਸੋ ਤਰੇ। ਗੁਰੂ ਕਲਗੀਧਰ ਪਾਤਸ਼ਾਹ ਜੀ ਅੱਗੇ ਜਿਹੜੇ ਜਿਹੜੇ ਆਏ ਚੜ੍ਹ ਕੇ, ਸਾਰੇ ਝਟਕਾ ਝਟਕਾ ਕੇ ਰੱਖ ਦਿੱਤੇ ਗੁਰੂ ਕਲਗੀਆਂ ਵਾਲੇ ਨੇ। ਕੇਸਰੀ ਚੰਦ ਆਇਆ ਸੀ, ਕਹਿੰਦਾ ਸੀ, ਮੈਂ ਗੁਰੂ ਕਲਗੀਧਰ ਦਾ ਸਿਰ ਵੱਢ ਕੇ ਲੈ ਕੇ ਜਾਣਾ ਹੈ। ਇਹ ਕੌਣ ਹੁੰਦਾ ਏ ਕਲਗੀਆਂ ਲਾ ਕੇ ਬੈਠਣ ਵਾਲਾ, ਸ਼ਸਤਰ ਪਹਿਨ ਕੇ ਬੈਠਣ ਵਾਲਾ, ਤਖਤ ਲਾ ਕੇ ਬੈਠਣ ਵਾਲਾ? ਇਹ ਜੇ ਸਾਧ ਏ, ਸੰਤ ਏ, ਤਾਂ ਸਾਧੂਆਂ ਵਾਂਗੂ ਬਣ ਕੇ ਰਵੇ। ਇਹ ਕੌਣ ਹੈ ਸਾਡੇ ਬਰਾਬਰ ਤਖਤ ਲਾ ਕੇ ਬੈਠਣ ਵਾਲਾ? ਜਦੋਂ ਕੇਸਰੀ ਚੰਦ ਚੜ੍ਹ ਕੇ ਆਇਆ, ਇਹ ਗੱਲ ਬਾਬਾ ਊਦੇ ਸਿੰਘ ਜੀ, ਜੋ ਕਿ ਬਹੁਤ ਵੱਡੇ ਜਰਨੈਲ ਫੌਜਾਂ ਦੇ ਸਨ, ਆਗੂ ਸਨ, ਉਹਨਾਂ ਨੂੰ ਪਤਾ ਲੱਗੀ ਤਾਂ ਉਸੇ ਵੇਲੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ, ਕਲਗੀਧਰ ਦਸ਼ਮੇਸ਼ ਪਿਤਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਕੁਝ ਕੁ ਸਿੰਘ ਲੈ ਕੇ ਕੇਸਰੀ ਚੰਦ ਦੇ ਨਾਲ ਆਡਾ ਲੈ ਲਿਆ। ਉਹ ਜੰਗ ਦੇ ਮੈਦਾਨ ਦੇ ਵਿੱਚ ਕੇਸਰੀ ਚੰਦ ਨੂੰ ਕਹਿਣ ਲੱਗੇ ਲਲਕਾਰ ਕੇ, ਬਾਬਾ ਊਦੇ ਸਿੰਘ ਜੀ ਕਹਿੰਦੇ, ਕੇਸਰੀ ਚੰਦਾ, ਗੁਰੂ ਕਲਗੀਧਰ ਦਾ ਸੀਸ ਤਾਂ ਬਹੁਤ ਦੂਰ ਦੀ ਗੱਲ ਆ, ਉਹਦੇ ਸਿੰਘ ਦਾ ਸੀਸ ਧੜ ਨਾਲੋਂ ਅਲੱਗ ਕਰਕੇ ਦਿਖਾ। ਤਾਂ ਏਦਾਂ ਹੀ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦੇ ਸਿੰਘਾਂ ਨੇ ਉਸ ਵੇਲੇ ਡਟ ਕੇ, ਕੁਝ ਕੁ ਸਿੰਘਾਂ ਨੇ ਡਟ ਕੇ ਮੁਕਾਬਲਾ ਕੀਤਾ, ਕੇਸਰੀ ਚੰਦ ਦੀ ਫੌਜ ਨੂੰ ਭਾਜੜਾਂ ਪਵਾ ਕੇ ਰੱਖ ਦਿੱਤੀਆਂ। ਤੇ ਬਾਬਾ ਊਦੇ ਸਿੰਘ ਜੀ ਨੇ ਮਿਆਨੋਂ ਕਿਰਪਾਨ ਕੱਢ ਕੇ, ਤੇਗ ਕੱਢ ਕੇ, ਭਰ ਕੇ ਵਾਰ ਮਾਰਿਆ, ਕੇਸਰੀ ਚੰਦ ਦਾ ਸਿਰ ਲਾਹ ਕੇ ਹਵਾ 'ਚ ਮਾਰਿਆ ਤੇ ਫੁੱਟਬਾਲ ਵਾਂਗੂ ਉੜਦਾ ਫਿਰੇ ਜੰਗ ਦੇ ਮੈਦਾਨ ਦੇ ਵਿੱਚ। ਤੇ ਬਾਬਾ ਊਦੇ ਸਿੰਘ ਜੀ ਨੇ ਨੇਜੇ ਉੱਤੇ ਟੰਗ ਕੇ, ਕੇਸਰੀ ਚੰਦ ਦਾ ਸਿਰ ਨੇਜੇ ਤੇ ਟੰਗ ਕੇ, ਘੋੜੇ ਦੀ ਕਾਠੀ ਤੇ ਬੈਠ ਕੇ ਜੈਕਾਰਾ ਛੱਡ ਕੇ ਗੁਰੂ ਕਲਗੀਧਰ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਕਹਿੰਦਾ, ਪਾਤਸ਼ਾਹ, ਇਹਨੇ ਤੁਹਾਡੇ ਸਿਰ ਲਾਹੁਣ ਦੀ ਗੱਲ ਕੀਤੀ ਸੀ, ਇਹਦਾ ਸਿਰ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਹੈ। ਸੋ ਖਾਲਸਾ ਜੀ, ਤਿਆਰ ਬਰ ਤਿਆਰ ਰਹੋ, ਸਮੇਂ ਦਾ ਕੋਈ ਪਤਾ ਨਹੀਂ, ਜਿਹੜਾ ਤੁਹਾਡੇ ਅੱਗੇ ਅੜਦਾ ਝਟਕਾ ਕੇ ਰੱਖ ਦਿਓ, ਲੱਤ ਵੱਢ ਕੇ ਰੱਖ ਦਿਓ, ਉਹਦੀ ਬਾਂਹ ਵੱਢ ਕੇ ਰੱਖ ਦਿਓ, ਗਰਦਨ ਉਡਾ ਦਿਓ। ਖਾਲਸਾ ਜੀ, ਸਿੰਘ ਸਜੋ, ਅੰਮ੍ਰਿਤ ਛਕੋ। ਜਿਹੜਾ ਅੰਮ੍ਰਿਤ ਤੋਂ ਤੁਹਾਨੂੰ ਦੂਰ ਕਰਦਾ ਏ, ਕੋਈ ਵੀ ਹੋਵੇ, ਛਟੀ ਲੈ ਕੇ ਬੈਂਸ ਦੀ ਲੱਤਾਂ ਦਿਓ ਤੋੜ ਉਹਦੀਆਂ, ਲੱਤਾਂ ਉਹਦੀਆਂ ਭੰਨ ਕੇ ਸੁੱਟ ਦਿਓ ਉਹਨਾਂ ਦੀਆਂ, ਛਿੱਲ ਉਧੇੜ ਕੇ ਰੱਖ ਦਿਓ, ਜਿਹੜਾ ਤੁਹਾਨੂੰ ਅੰਮ੍ਰਿਤ ਦੀ ਦਾਤ ਤੋਂ ਪਰੇ ਕਰਦਾ ਹੈ। ਸੋ ਇਸ ਕਰਕੇ ਅੰਮ੍ਰਿਤ ਛਕੋ, ਸਿੰਘ ਸਜੋ, ਤਿਆਰ ਬਰ ਤਿਆਰ ਰਹੋ। ਜਿਹੜਾ ਗੁਰੂ ਚਰਨਾਂ ਤੋਂ ਦੂਰ ਕਰਦਾ ਹੈ, ਕੋਈ ਰਿਸ਼ਤੇਦਾਰ ਹੈ ਸਾਡਾ, ਕੋਈ ਵੀ ਹੋਵੇ ਰਿਸ਼ਤੇ ਰਾਤੀ, ਕੋਈ ਵੀ ਸਾਡਾ ਹੋਵੇ, ਤਾਂ ਉਹਨੂੰ ਪਰੇ ਕਰਕੇ ਗੁਰੂ ਕਲਗੀਧਰ ਦੇ ਚਰਨਾਂ ਦੇ ਵਿੱਚ ਜਾ ਕੇ ਅਨੰਦਪੁਰ ਸਾਹਿਬ ਦੇ ਵਿੱਚ ਵਾਸੀ ਬਣੋ, ਗੁਰੂ ਕਲਗੀਆਂ ਵਾਲੇ ਦੇ ਚਰਨਾਂ ਦੇ ਨਾਲ ਜੁੜੋ, ਤਿਆਰ ਬਰ ਤਿਆਰ ਰਹੋ, ਸ਼ਸਤਰ ਤਿਆਰ ਬਰ ਤਿਆਰ ਰੱਖੋ। ਜਿਹੜਾ ਤੁਹਾਡੇ ਮੂਹਰੇ ਅੜਦਾ ਹੈ, ਜਿਹੜਾ ਕਿੰਤੂ ਪਰੰਤੂ ਕਰਦਾ ਹੈ, ਸਿਰ ਲਾਹ ਕੇ ਮਾਰੋ ਉਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।